ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ। ਸਮਰ ਸੂਟ ਹੈ ਇਹ, ਬਹੁਤ ਸੋਹਣੇ ਕਾਟਨ ਦੇ ਰੈਡੀ ਹੋਏ ਆ। ਇਹ ਰੈਡੀ ਹੋ ਕੇ ਜਾ ਰਹੇ ਸੀ। ਫਸਟ ਸੂਟ ਦੇਖ ਸਕਦੇ ਹੋ ਤੁਸੀਂ, ਗ੍ਰੇ ਕਲਰ ਦੇ ਨਾਲ ਕਰੀਮ ਕਲਰ ਦਾ ਕੰਟਰਾਸਟ ਆ, ਮੈਚਿੰਗ ਸੂਟ ਹੈ। ਬਹੁਤ ਸੋਹਣਾ ਆਪਾਂ ਇਹਦਾ ਘੇਰਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਰੈਡੀ ਕੀਤਾ ਹੈ। ਪਿੰਟਕਸ ਦੇ ਕੇ, ਜੁਆਇੰਟ ਲੇਸ ਦੇ ਕੇ ਬਣਾਇਆ ਹੋਇਆ। ਇਸੇ ਤਰ੍ਹਾਂ ਇਹਦਾ ਗਲਾ ਬਹੁਤ ਪਿਆਰਾ ਨੈਕਲਾਈਨ ਰੈਡੀ ਕੀਤਾ, ਬਾਜੂ ਤੇ ਵੀ ਲੇਸ ਦਿੱਤਾ ਔਰ ਸਲਵਾਰ ਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਪਿੰਟੈਕਸ ਨਾਲ ਡਿਜ਼ਾਈਨ ਬਣਾਇਆ ਔਰ ਵਿੱਚ ਲੇਸ ਦਿੱਤੀ ਆ। ਸੁਪਰ ਨੈਟ ਦਾ ਦੁਪੱਟਾ, ਫੋਰ ਸਾਈਡ ਆਪਾਂ ਲੇਸ ਦਿੱਤੀ ਹੈ ਇਹਨੂੰ। ਤੁਸੀਂ ਕਿਸੇ ਵੀ ਪ੍ਰਿੰਟ ਤੇ ਸਾਡੇ ਤੋਂ ਇਦਾਂ ਡਿਜ਼ਾਈਨ ਕਰਕੇ ਸੂਟ ਲੈ ਸਕਦੇ ਹੋ। ਦੋ ਹਜ਼ਾਰ ਦੀ ਰੇਂਜ ਦੇ ਵਿੱਚ ਇਹ ਸੂਟ ਰੈਡੀ ਹੋਇਆ। ਨੈਕਸਟ ਸੂਟ ਬਲੂ ਔਰ ਸੀ ਗ੍ਰੀਨ ਕਲਰ ਦਾ ਰੈਡੀ ਹੋਇਆ। ਇਹਦੇ ਘੇਰੇ ਤੇ ਆਪਾਂ ਐਂਕਰਿੰਗ ਦਿੱਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਰੈਡੀ ਹੋਇਆ। ਇਹ ਵੀ ਕਾਟਨ ਦਾ ਮੈਚਿੰਗ ਸੂਟ ਹੈ। ਇਹਦਾ ਨੈਕਲਾਈਨ ਵੀ ਬਹੁਤ ਪਿਆਰਾ ਬਣਿਆ। ਬਹੁਤ ਪਿਆਰੀ ਆਪਾਂ ਔਰਗੰਜਾ ਦੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਬਾਜੂ ਤੇ ਵੀ ਆਪਾਂ ਇਦਾਂ ਕੰਮ ਕੀਤਾ ਇਹਦਾ। ਔਰ ਇਹਦਾ ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ ਬਣਿਆ, ਜੂਟ ਦਾ ਦੁਪੱਟਾ ਦੇਖ ਸਕਦੇ ਹੋ ਤੁਸੀਂ, ਕਲੀਆਂ ਦਿੱਤੀਆਂ ਹੋਈਆਂ, ਫੋਰ ਸਾਈਡ ਸਕੈਲਪਿੰਗ ਦਿੱਤੀ ਹੋਈ ਹੈ। ਆਰੀ ਵਰਕ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ। ਔਰ ਇਹਦੀ ਬਾਟਮ ਬਹੁਤ ਪਿਆਰੀ ਪਾਕਿਸਤਾਨੀ ਬਾਟਮ ਦਿੱਤੀ ਆ, ਲੇਸ ਦੇ ਨਾਲ ਡਿਜ਼ਾਈਨ ਕੀਤਾ। ਇਦਾਂ ਤੁਸੀਂ ਕਿਸੇ ਵੀ ਡਿਜ਼ਾਈਨ ਤੇ ਸਾਡੇ ਤੋਂ ਰੈਡੀ ਕਰਾ ਸਕਦੇ ਹੋ ਪ੍ਰਿੰਟ ਤੇ ਇਹਨੂੰ। ਪੱਚੀ ਸੌ ਦੀ ਰੇਂਜ ਦੇ ਵਿੱਚ ਇਹ ਰੈਡੀ ਹੋਇਆ, ਕਾਟਨ ਦੇ ਉੱਪਰ ਮੈਚਿੰਗ ਸੂਟ ਬਣਿਆ। ਬੇਬੀ ਪਿੰਕ ਸੂਟ ਹੈ। ਕੈਮਰੇ ਦੇ ਵਿੱਚ ਇਹਦਾ ਦੁਪੱਟੇ ਦਾ ਕਲਰ ਥੋੜਾ ਅਲੱਗ ਆ ਰਿਹਾ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰੀ ਕਾਟਨ ਦੇ ਉੱਪਰ, ਰੂਬੀ ਕਾਟਨ ਦੇ ਉੱਪਰ ਸੂਟ ਬਣਿਆ ਇਹ। ਇਹਦਾ ਨੈਕ ਲਾਈਨ ਵੀ ਬਹੁਤ ਪਿਆਰਾ ਬਣਿਆ, ਪੈਨਲ ਦਿੱਤੇ ਹੋਏ ਆ ਔਰ ਬਹੁਤ ਪਿਆਰਾ ਵਰਕ ਹੋਇਆ। ਤੇ ਚੌਕ ਘੇਰੇ ਤੇ ਫਿਨਿਸ਼ਿੰਗ ਲਈ ਆਪਾਂ ਹਾਈਲਾਈਟ ਕਰਕੇ ਲੇਸ ਦਿੱਤੀ ਆ। ਔਰ ਇਹਦੇ ਸਲਵਾਰ ਦੇ ਉੱਪਰ ਆਪਾਂ ਐਂਕਰਿੰਗ ਦਾ ਡਿਜ਼ਾਈਨ ਦਿੱਤਾ, ਪਾਕਿਸਤਾਨੀ ਬਾਟਮ ਬਣੀ ਹੈ ਨਾਲ ਔਰ ਬਾਜੂ ਤੇ ਵੀ ਬਹੁਤ ਪਿਆਰਾ ਵਰਕ ਹੋਇਆ। ਮਸਲੀਨ ਦਾ ਦੁਪੱਟਾ ਇਹਦੇ ਨਾਲ। ਤੇਤੀ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਰੈਡੀ ਹੋਇਆ।
ਤੁਸੀਂ ਕਿਸੇ ਵੀ ਕਲਰ ਤੇ ਸਾਡੇ ਤੋਂ ready ਕਰਵਾ ਸਕਦੇ ਹੋ। ਇਹ ਸੂਟ ਆਪਣਾ ਵਰਕ ਹੋ ਕੇ ਜਾ ਰਿਹਾ ਹੈ, ਪੰਦਰਾਂ ਸੌ ਦੀ ਰੇਂਜ ਦੇ ਵਿੱਚ ਹੈ। ਬਹੁਤ ਪਿਆਰਾ ਕਾਟਨ ਦਾ ਸੂਟ ਹੈ। ਇਹਦੇ ਵਿੱਚ ਆਪਾਂ ਕਲੀਆਂ ਵੀ ਦੇ ਸਕਦੇ ਹਾਂ ਲੇਸ ਦੀਆਂ। ਇਦਾਂ ਸਾਡੇ ਤੋਂ ਸੂਟ ਰੈਡੀ ਕਰਾਉਣ ਲਈ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ, ਆਰਡਰ ਬੁੱਕ ਕਰ ਸਕਦੇ ਹੋ। ਤੁਸੀਂ ਸਾਡੇ ਤੋਂ ਅਨਸਟਿਚ ਸੂਟ ਵੀ ਲੈ ਸਕਦੇ ਹੋ। Thank you.